प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਹੜ੍ਹ ਪ੍ਰਭਾਵਿਤ ਬੇਜ਼ੁਬਾਨ ਪਸ਼ੂਆਂ ਦੀ ਮਦਦ ਲਈ ਗਿੱਦੜਬਾਹਾ ਤੋਂ ਤਿੰਨ ਸੌ ਇੱਕ ਥੈਲੀਆਂ ਫਾਜ਼ਿਲਕਾ ਵਿਖੇ ਕੀਤੀਆਂ ਰਵਾਨਾ। ਭਾਰੀ ਬਰਸਾਤਾਂ ਕਾਰਨ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਹੜ੍ਹ ਨਾਲ ਪ੍ਰਭਾਵਿਤ ਲੋਕਾਂ ਅਤੇ ਬੇਜ਼ੁਬਾਨ ਪਸ਼ੂਆਂ ਦੀ ਮਦਦ ਲਈ ਸਰਕਾਰ, ਪ੍ਰਸ਼ਾਸਨ ਅਤੇ ਐਨਜੀਓ ਵੱਲੋਂ ਵੱਡੀ ਪੱਧਰ ਤੇ ਸ਼ੁਰੂ ਕੀਤੀ ਗਈ ਮੁਹਿੰਮ ਦੀ ਲੜੀ ਤਹਿਤ ਅੱਜ ਗਿੱਦੜਬਾਹਾ ਦੇ ਸ਼ਹਿਰ ਵਾਸੀਆਂ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਟ੍ਰੇਡ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਵਨੀਤ ਜਿੰਦਲ ਮੌਂਟੀ ਅਤੇ ਟ੍ਰੇਡ ਵਿੰਗ ਹਲਕਾ ਗਿੱਦੜਬਾਹਾ ਦੇ ਕੋਆਰਡੀਨੇਟਰ ਅਸ਼ੋਕ ਬੁੱਟਰ ਦੀ ਅਗਵਾਈ ਹੇਠ ਹੜ੍ਹ ਨਾਲ ਪ੍ਰਭਾਵਿਤ ਬੇਜ਼ੁਬਾਨ ਪਸ਼ੂਆਂ ਦੀ ਹਿਫਾਜ਼ਤ ਲਈ ਪਸ਼ੂ ਖੁਰਾਕ ਰਵਾਨਾ ਕੀਤੀ ਗਈ, ਜਿਸ ਮੌਕੇ chairman market committee advocate Hardeep Singh Bhangal, Sanjeev Bansal ਸਕੱਤਰ ਅਗਰਵਾਲ ਸਭਾ, ਡਿਸਟ੍ਰੀਬਿਊਟਰ ਐਸੋਸੀਏਸ਼ਨ ਦੇ ਪ੍ਰਧਾਨ ਰਜੇਸ਼ ਬਾਂਸਲ, ਸੰਜੀਵ ਗਰਗ ਪ੍ਰਧਾਨ ਐਂਟੀ ਕਰਪਸ਼ਨ, ਰਾਜਵਿੰਦਰ ਬਰਾੜ ਅਤੇ ਮੈਨੇਜਰ ਵਿੱਕੀ ਗੁਪਤਾ ਦਾ ਵਿਸ਼ੇਸ਼ ਸਹਿਯੋਗ ਰਿਹਾ। ਇਸ ਸੰਬੰਧੀ ਜਾਣਕਾਰੀ ਦਿੰਦੇ ਟ੍ਰੇਡ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਵਨੀਤ ਜਿੰਦਲ ਮੌਂਟੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਫਾਜ਼ਿਲਕਾ ਦੇ ਬਾਰਡਰ ਏਰੀਏ ਵਿੱਚ ਵੱਡੇ ਪੱਧਰ ਤੇ ਹੜ੍ਹ ਦੀ ਮਾਰ ਹੇਠ ਆਏ ਪਸ਼ੂਆਂ ਲਈ ਤਿੰਨ ਸੌ ਇੱਕ ਥੈਲੀਆਂ ਫੀਡ ਦੀਆਂ ਰਵਾਨਾ ਕੀਤੀਆਂ ਗਈਆਂ ਹਨ, ਤਾਂ ਜੋ ਹੜ੍ਹ ਵਿੱਚ ਫਸੇ ਭੁੱਖੇ ਪਸ਼ੂਆਂ ਨੂੰ ਰਾਹਤ ਮਿਲ ਸਕੇ। ਉਹਨਾਂ ਕਿਹਾ ਕਿ ਇਸ ਸਥਿਤੀ ਵਿੱਚ ਜੇਕਰ ਹੜ੍ਹ ਪੀੜਿਤ ਲੋਕਾਂ ਅਤੇ ਪਸ਼ੂਆਂ ਦੀ ਸੁਰੱਖਿਆ ਲਈ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪੈਂਦੀ ਹੈ, ਤਾਂ ਸ਼ਹਿਰ ਵਾਸੀਆਂ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਹੋਰ ਉਪਰਾਲੇ ਕੀਤੇ ਜਾਣਗੇ।
ਪ੍ਰਧਾਨ ਜੀ, ਅੱਜ ਰਾਸ਼ਨ ਦੇ ਜਿਹੜੇ ਕਿਸ ਚੀਜ਼ ਦੇ ਜਿਹੜੇ ਟਰੱਕ ਭੇਜ ਰਹੇ ਨੇ?
ਅਹ ਅੱਜ ਜੀ ਫੀਡ ਦੀਆਂ ਤਿੰਨ ਸੌ ਇੱਕ ਥੈਲੀਆਂ ਤਰਵਾ- ਤਿਆਰ ਕਰਾਈਆਂ ਤਾਂ ਕਿ ਫਲੱਡ ਜਿੱਥੇ ਆਇਆ, ਉਹ ਏਰੀਏ ਜਿੱਥੇ ਪਹੁੰਚ ਨਹੀਂ ਰਹੇ ਜਾਂ ਜਿੱਥੇ ਸਿਰਫ ਬੋਟਸ ਹੀ ਜਾਣਗੀਆਂ, ਇਹ ਉਸ ਏਰੀਏ ਲਈ ਤਿਆਰ ਕਰਵਾਈਆਂ ਤਾਂ ਕਿ ਉਹ ਹਰ ਘਰ ਦੇ ਵਿੱਚ ਉਹਦੀ ਪਹੁੰਚ ਕੀਤੀ ਜਾ ਸਕੇ।
ਕਿਹੜੇ ਏਰੀਏ ਦੇ ਵਿੱਚ ਅੱਜ ਭੇਜੇ ਨੇ?
ਇਹ ਫਾਜ਼ਿਲਕਾ ਦੇ ਨਾਲ ਜੋ ਬਾਰਡਰ ਦੇ ਨਾਲ ਏਰੀਆ ਲੱਗਦਾ ਫਾਜ਼ਿਲਕਾ ਦਾ, ਉਹ ਸਾਰੇ ਏਰੀਏ ਦੇ ਵਿੱਚ ਇਹ ਭੇਜੀ ਜਾ ਰਹੀ ਹੈ।
ਕੀ ਕੀ ਸਮਾਨ ਹੈ ਜੀ ਇਹਦੇ ਵਿੱਚ?
ਇਹਦੇ ਵਿੱਚ ਫੀਡ ਹੈ ਜੀ, ਤਿੰਨ ਸੌ ਇੱਕ ਥੈਲੀਆਂ ਤਿਆਰ ਕਰਵਾਈਆਂ ਫੀਡ ਦੀਆਂ ਅਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ, ਤੇ ਉਹ ਸਾਰਾ ਫਿਰ ਅਸੀਂ ਅੱਜ ਉੱਥੇ ਸਮਾਨ ਹੈ ਜਿਹੜਾ ਹੁਣ ਬਸ ਗਿਆਰਾਂ ਵਜੇ ਇੱਥੋਂ ਤੋਰਾਂਗੇ ਤੇ ਸ਼ਾਮ ਤੱਕ ਸਾਰਾ ਉੱਥੇ ਵੰਡ ਕੇ ਫਿਰ ਵਾਪਸ।
गिद्दड़बाहा से पत्रकार गोविंद गुप्ता की रिपोर्ट।